ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਤੇ ਗੱਲ ਕਰਨੀ ਹੈ Canada ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਵੀਆਂ ਸਟਰੀਮ ਸ਼ੁਰੂ ਹੋਣ ਜਾ ਰਹੀਆਂ ਨੇ ਜਨਵਰੀ ਤੋਂ ਤੇ ਇੱਕ ਸਟਰੀਮ ਜਿਹੜੀ ਹੈ ਉਹ ਬੰਦ ਹੋ ਰਹੀ ਹੈ ਇਸੇ ਨਵੰਬਰ ਦੇ ਵਿੱਚ, ਯਾਨੀ ਬੰਦ ਹੋ ਨਹੀਂ ਰਹੀ, ਬੰਦ ਹੋ ਗਈ ਹੈ। ਹੁਣ ਕਿਹੜੀ ਸਟਰੀਮ ਬੰਦ ਹੋਈ ਹੈ ਤੇ ਉਹਦਾ ਲਾਸਟ ਡਰਾਅ ਜਿਹੜਾ ਉਹ ਨਵੰਬਰ ਦੇ ਵਿੱਚ ਆਇਆ ਹੈ, ਉਸ ਬਾਰੇ ਡਿਸਕਸ਼ਨ ਕਰਾਂਗੇ। ਕੀ ਉਹਦਾ ਕੋਈ ਨੁਕਸਾਨ ਹੋਵੇਗਾ ਆਉਣ ਵਾਲੇ ਟਾਈਮ ਦੇ ਵਿੱਚ, ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਜਿਹੜੀਆਂ ਤਿੰਨ ਨਵੀਆਂ ਸਟਰੀਮ ਸ਼ੁਰੂ ਹੋ ਰਹੀਆਂ ਨੇ, ਉਹਦਾ ਕਿਸ ਕਿਸ ਨੂੰ ਫਾਇਦਾ ਹੋਵੇਗਾ, ਉਸ ਬਾਰੇ ਡਿਸਕਸ਼ਨ ਕਰਾਂਗੇ ਤੇ ਕਿਹੜੀਆਂ ਉਹ ਸਟਰੀਮ ਨੇ ਜਿਹੜੀਆਂ ਬੰਦ ਹੋ ਰਹੀਆਂ ਨੇ ਤੇ ਕਿਹੜੀ ਸਟਰੀਮ ਆ ਜਿਹੜੀ ਉਹ ਸ਼ੁਰੂ ਹੋ ਰਹੀ ਹੈ, ਇਸ ਬਾਰੇ ਡਿਸਕਸ਼ਨ ਕਰਨਾ ਹੈ। ਉਸ ਤੋਂ ਇਲਾਵਾ Canada ਦਾ ਇੱਕ ਕਾਲਜ ਹੁਣ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਨਿਕਲ ਰਿਹਾ ਹੈ, ਯਾਨੀ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਪਹਾੜ Canada ਦੇ ਇੱਕ ਬਹੁਚਰਚਿਤ, ਨਾਮੀ ਤੇ ਇੱਕ ਪ੍ਰਤਿਸ਼ਠਿਤ ਕਾਲਜ ਦੇ ਉੱਤੇ ਫਾਈਨੈਂਸ਼ੀਅਲ ਕ੍ਰਾਈਸਿਸ ਦੀ ਤਲਵਾਰ ਲਟਕ ਰਹੀ ਹੈ ਤੇ ਉਸ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, 40 ਪ੍ਰੋਗਰਾਮ ਬੰਦ ਕਰ ਦਿੱਤੇ ਗਏ ਨੇ। ਉਸ ਬਾਰੇ ਡਿਸਕਸ਼ਨ ਜਿਹੜੀ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕੀਤਾ ਜਾਂਦਾ। ਕੇਪਸ ਨੋਟ ਐਸਓਪੀ ਸ਼ੈਲਫ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ Canada ਦੇ ਵੱਲੋਂ ਦਿਨ ਬਾ ਦਿਨ ਚੇਂਜਸ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ ਹੀ ਪ੍ਰੋਵਿੰਸ਼ੀਅਲ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਵੀ ਆਏ ਦਿਨ ਚੇਂਜਸ ਦੇਖਣ ਨੂੰ ਮਿਲ ਰਿਹਾ ਹੈ। ਹੁਣ BC ਦੀ ਇੱਕ PNP international graduate stream ਸੀਗੀ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਉਸ ਦਾ ਲਾਸਟ ਡਰਾਅ ਜਿਹੜਾ ਹੈ ਉਹ 26 ਨਵੰਬਰ ਨੂੰ ਆਇਆ ਹੈ। ਉਸ ਡਰਾਅ ਤੋਂ ਬਾਅਦ ਹੁਣ ਕਿਉਂਕਿ ਇਹਦਾ ਡਰਾਅ ਜਿਹੜਾ ਉਹ ਹਰ ਵੀਕ ਨਿਕਲਦਾ ਸੀਗਾ ਤੇ ਹੁਣ ਇਹਦਾ ਕੋਈ ਵੀ ਹੋਰ ਡਰਾਅ ਨਹੀਂ ਆਵੇਗਾ, ਯਾਨੀ ਦਸੰਬਰ ਦੇ ਵਿੱਚ ਇਹ ਸਟਰੀਮ ਨਹੀਂ ਐਕਟਿਵ ਮਿਲੇਗੀ ਤੁਹਾਨੂੰ, ਯਾਨੀ ਕਿ ਇਹ ਸਟਰੀਮ ਜਿਹੜੀ ਹੈ ਉਹਨੂੰ ਬੰਦ ਕਰ ਦਿੱਤਾ ਗਿਆ ਹੈ। ਸੋ ਜਿਹੜੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਸੀਗੀ, ਇਹਦੇ ਥਰੂ ਜਿਹੜਾ ਹੈ ਉਹ ਜਿਹੜੇ ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟ ਜਾਂਦੇ ਸੀਗੇ ਤੇ BC ਦੇ ਵਿੱਚ ਰਹਿ ਕੇ ਉਹ PNP apply ਕਰਦੇ ਸੀਗੇ, ਉਹਨਾਂ ਵਾਸਤੇ ਬਹੁਤ ਬਹੁਚਰਚਿਤ ਸਟਰੀਮ ਸੀਗੀ। ਇਹਨੂੰ ਹੁਣ ਬੰਦ ਕਰ ਦਿੱਤਾ ਗਿਆ। ਪਰ ਇਹਦੇ ਬੰਦ ਦਾ ਕੋਈ ਬਹੁਤਾ ਅਸਰ ਜਿਹੜਾ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਪੈਣ ਵਾਲਾ। ਨਹੀਂ ਪੈਣ ਵਾਲਾ ਇਸ ਕਰਕੇ ਕਹਿ ਰਿਹਾ, ਖਾਸ ਕਰਕੇ ਥੋੜਾ ਬਹੁਤਾ ਜਿਹੜਾ ਫਰਕ ਹੈ ਉਹ ਜਿਹੜੇ ਡਿਪਲੋਮਾ ਜਾਂ ਸਰਟੀਫਿਕੇਟ ਹੋਲਡਰ ਆ ਉਹਨਾਂ ਦੀ ਆਪਾਂ ਗੱਲ ਕਰ ਸਕਦੇ ਹਾਂ, ਬਟ ਨਾਰਮਲੀ ਇਹਦਾ ਕੋਈ ਫਰਕ ਜਿਹੜਾ ਉਹ ਪੈਣ ਵਾਲਾ ਹੈ ਨਹੀਂ। ਹੁਣ ਨਵੀਆਂ ਤਿੰਨ ਸਟਰੀਮ ਜਿਹੜੀਆਂ ਨੇ ਉਹ ਸ਼ੁਰੂ ਹੋਣ ਜਾ ਰਹੀਆਂ ਨੇ BC ਦੇ ਵਿੱਚ। ਉਹ ਕਿਹੜੀਆਂ ਸਟਰੀਮ ਨੇ, ਉਹਨਾਂ ਦਾ ਇੱਕ ਬਾਈ ਇੱਕ ਯਾਨੀ 1 ਬਾਈ 1 ਡਿਸਕਸ਼ਨ ਕਰ ਲੈਂਦੇ ਆ। ਸਭ ਤੋਂ ਪਹਿਲਾਂ ਬੈਚਲਰ ਸਟਰੀਮ ਹੈ, ਉਸ ਤੋਂ ਬਾਅਦ ਮਾਸਟਰ ਸਟਰੀਮ ਹੈ, ਉਸ ਤੋਂ ਬਾਅਦ ਡਾਕਟਰੇਟ ਸਟਰੀਮ ਹੈ। ਜਿਹੜੀ ਬੈਚਲਰ ਸਟਰੀਮ ਹੋਵੇਗੀ, ਉਹਦੇ ਵਿੱਚ ਜਿਹੜੇ ਸਰਟੀਫਿਕੇਟ ਹੋਲਡਰ ਨੇ ਜਾਂ ਜਿਹੜੇ ਡਿਪਲੋਮਾ ਹੋਲਡਰ ਨੇ ਉਹ ਫਾਲ ਨਹੀਂ ਕਰਦੇ, ਯਾਨੀ ਕਿ ਉਹ ਅਪਲਾਈ ਨਹੀਂ ਕਰ ਸਕਦੇ ਇਸ ਸਟਰੀਮ ਦੀ PNP ਦੇ ਵਿੱਚ।
ਸਿਰਫ ਇਹਦੇ ਵਿੱਚ ਜਿਹੜੇ ਬੈਚਲਰ ਡਿਗਰੀ ਵਾਲੇ ਹੋਣਗੇ, ਉਹੀ ਅਪਲਾਈ ਕਰ ਸਕਦੇ ਆ, ਨੰਬਰ 1 ਚੀਜ਼। ਨੰਬਰ 2 ਤੇ ਆ ਜਾਂਦੇ ਮਾਸਟਰ ਸਟਰੀਮ। ਜਿਹੜੇ ਵੀ Canada ਦੇ ਵਿੱਚ ਮਾਸਟਰਸ ਪ੍ਰੋਗਰਾਮ ਕਰਨ ਵਾਸਤੇ ਗਏ ਨੇ, ਮਾਸਟਰਸ ਪ੍ਰੋਗਰਾਮ ਜਿਨ੍ਹਾਂ ਨੇ ਕੀਤਾ ਹੈ, ਉਹ ਇਸ ਸਟਰੀਮ ਦੇ ਵਿੱਚ ਫਾਲ ਕਰਦੇ ਨੇ। ਸੋ ਉਹੀ ਇਹਦੇ ਵਿੱਚ pnp ਦੇ ਵਿੱਚ ਅਪਲਾਈ ਕਰ ਸਕਣਗੇ, ਜਿਹੜੇ ਮਾਸਟਰਸ ਕੀਤੀ ਹੈ ਜਿਨ੍ਹਾਂ ਨੇ Canada ਤੋਂ। ਉਸ ਤੋਂ ਬਾਅਦ ਆ ਜਾਂਦੀ ਹੈ ਡਾਕਟਰੇਟ ਸਟਰੀਮ। ਡਾਕਟਰੇਟ ਸਟਰੀਮ ਦੇ ਵਿੱਚ ਜਿਹੜੇ PhD holder ਨੇ, ਸਿਰਫ ਉਹੀ ਅਪਲਾਈ ਕਰ ਸਕਦੇ ਨੇ। ਇਹ ਆਪਣੇ ਆਪ ਦੇ ਵਿੱਚ ਤਿੰਨ ਸਟਰੀਮ ਜਿਹੜੀਆਂ ਨੇ, ਉਹ ਨਵੀਆਂ ਲਾਂਚ ਕੀਤੀਆਂ ਗਈਆਂ ਨੇ। ਹਾਲਾਂਕਿ ਇਹਦੀ ਗੱਲ ਕਰ ਲਈਏ BC PNP ਦੀ, ਤੇ ਇਹਦੇ ਵਿੱਚ ਪ੍ਰਾਇਓਰਟਾਈਜੇਸ਼ਨ ਹੋਵੇਗਾ ਇਨ ਡਿਮਾਂਡ ਸੈਕਟਰ ਦਾ। ਜਿਹੜੀਆਂ ਇਨ ਡਿਮਾਂਡ ਜੌਬਸ ਨੇ, ਉਹਨਾਂ ਨੂੰ ਪ੍ਰਾਇਓਰਟਾਈਜ਼ ਕੀਤਾ ਜਾਵੇਗਾ, ਜਿਸ ਦੇ ਵਿੱਚ ਚਾਈਲਡ ਕੇਅਰ ਹੈ, ਕੰਸਟਰਕਸ਼ਨ ਲੇਬਰ ਹੈ, ਹੈਲਥ ਕੇਅਰ ਹੈ, ਟੈਕਨੋਲੋਜੀ ਹੈ, ਵੈਟਰਨਰੀ ਕੇਅਰ ਹੈ। ਸੋ ਇਹਦੇ ਵਿੱਚ ਜਿਹੜੀਆਂ ਇਹ ਖਾਸ ਕਰਕੇ ਪੰਜ ਕਿੱਤੇ ਨੇ, ਇਹਨਾਂ ਦੇ ਵਿੱਚ ਜੇਕਰ ਤੁਸੀਂ ਫਾਲ ਕਰਦੇ ਹੋ ਤਾਂ ਤੁਹਾਨੂੰ ਪ੍ਰਾਇਓਰਟਾਈਜ਼ ਕੀਤਾ ਜਾਵੇਗਾ। ਸੋ ਜੇਕਰ ਤੁਸੀਂ ਟ੍ਰੇਡ ਵਰਕਰ ਹੋ ਤਾਂ ਤੁਹਾਨੂੰ ਫਾਇਦਾ ਹੋਣ ਵਾਲਾ ਹੈ, ਭਾਵੇਂ ਤੁਸੀਂ ਸਰਟੀਫਿਕੇਟ ਕੀਤਾ ਹੈ, ਡਿਪਲੋਮਾ ਕੀਤਾ ਹੈ। ਪਰ ਜੇਕਰ ਤੁਸੀਂ ਡਿਗਰੀ ਕੀਤੀ ਹੈ ਤੇ ਜਿਹੜੀਆਂ ਪਹਿਲਾਂ ਮੈਂ ਤਿੰਨ ਸਟਰੀਮ ਦੱਸੀਆਂ, ਇਹ ਤਿੰਨ ਸਟਰੀਮ ਦੇ ਵਿੱਚ ਤੁਸੀਂ ਫਾਲ ਕਰ ਜਾਓਗੇ, ਯਾਨੀ ਕਿ ਜਿਹੜੀ ਸਟਰੀਮ ਬੰਦ ਹੋਈ ਹੈ ਉਹਦਾ ਕੋਈ ਬਹੁਤਾ ਅਸਰ ਜਿਹੜਾ ਉਹ ਨਹੀਂ ਪੈਣ ਵਾਲਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਨਵੀਆਂ ਜਿਹੜੀਆਂ ਤਿੰਨ ਸਟਰੀਮ ਆਈਆਂ ਨੇ, ਇਹ ਇਸ ਚੀਜ਼ ਨੂੰ ਕਵਰ ਕਰ ਲੈਣਗੀਆਂ। ਉਸ ਤੋਂ ਬਾਅਦ ਆ ਜਾਂਦੇ ਆ, ਇੱਕ Canada ਦਾ ਨਾਮੀ ਕਾਲਜ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਜੂਝ ਰਿਹਾ ਹੈ। ਕਾਲਜ ਦਾ ਨਾਮ ਹੈ ਸ਼ੈਰੀਡਨ ਕਾਲਜ। ਸ਼ੈਰੀਡਨ ਕਾਲਜ ਦੇ ਕਈ ਕੈਂਪਸ ਨੇ, ਤੁਹਾਨੂੰ ਸਭ ਨੂੰ ਪਤਾ ਹੈ, ਬਹੁਤ ਚਰਚਿਤ ਨਾਮ ਹੈ। ਖਾਸ ਕਰਕੇ ਪੰਜਾਬੀਆਂ ਦੀ ਪਸੰਦ ਪਹਿਲੀ ਜਿਹੜੀ ਹੁੰਦੀ ਹੈ, ਉਹਦੇ ਵਿੱਚੋਂ ਇਹ ਕਾਲਜ ਇੱਕ ਸੀਗਾ। ਹੁਣ ਇਸ ਕਾਲਜ ਦੇ 40 ਪ੍ਰੋਗਰਾਮ, ਇੱਕ ਦੋ ਨਹੀਂ, 40 ਪ੍ਰੋਗਰਾਮ ਜਿਹੜੇ ਹੈ, ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ ਹੈ। ਕਾਲਜ ਨੇ ਆਪਣੀ ਵੈਬਸਾਈਟ ਤੇ ਅਪਡੇਟ ਕੀਤੇ ਆ ਉਹ 40 ਪ੍ਰੋਗਰਾਮ ਦੀ ਲਿਸਟ। ਇੱਕ ਬਾਈ ਇੱਕ ਪੜੂੰਗਾ ਤੇ ਬਹੁਤ ਲੰਮੀ ਵੀਡੀਓ ਹੋ ਜਾਣੀ ਹੈ। ਮੈਂ ਸਕਰੀਨ ਦੇ ਉੱਤੇ ਫਟਾਫਟ ਦਿਖਾਤਾ, ਜਾਂ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ, ਨਹੀਂ ਤੇ ਕਾਲਜ ਦੀ ਵੈਬਸਾਈਟ ਦੇ ਉੱਤੇ ਜਾ ਕੇ ਤੇ ਉੱਥੇ ਪ੍ਰੋਗਰਾਮ ਦੇ ਵਿੱਚ ਇਸ ਚੀਜ਼ ਨੂੰ ਪੜ੍ਹ ਸਕਦੇ ਹੋ ਕਿ ਜਿਹੜੇ 40 ਪ੍ਰੋਗਰਾਮ ਬੰਦ ਕਰਨ ਜਾ ਰਿਹਾ ਹੈ ਜਾਂ ਸਸਪੈਂਡ ਕਰਨ ਜਾ ਰਿਹਾ ਹੈ ਸ਼ੈਰੀਡਨ ਕਾਲਜ। ਇਹਦੇ ਵਿੱਚ ਇੱਕ ਗੱਲ ਕੀਤੀ ਗਈ ਕਿ ਜਿਹੜੇ ਕਰੰਟਲੀ ਇਨਰੋਲਡ ਸਟੂਡੈਂਟ, ਉਹਨਾਂ ਵਾਸਤੇ ਓਪਰਚੁਨਿਟੀ ਹੋਏਗੀ ਕਿ ਉਹ ਆਪਣਾ ਪ੍ਰੋਗਰਾਮ ਜਿਹੜਾ ਹੈ ਉਹਦੇ ਵਿੱਚ ਗ੍ਰੈਜੂਏਟ ਹੋ ਜਾਣ, ਯਾਨੀ ਕਿ ਉਹ ਆਪਣਾ ਪ੍ਰੋਗਰਾਮ ਪੂਰਾ ਕਰ ਪਾਉਣਗੇ। ਪਰ ਜਿਹੜੇ ਨਵੇਂ ਸਟੂਡੈਂਟ ਇਨਰੋਲ ਹੋਣਗੇ, ਉਹ ਨਹੀਂ ਹੋ ਸਕਦੇ ਤੇ ਮਈ ਤੋਂ ਖਾਸ ਕਰਕੇ ਇਹ ਪ੍ਰੋਗਰਾਮ ਜਿਹੜਾ ਉਹਨੂੰ ਬੰਦ ਕਰ ਦਿੱਤਾ ਜਾਵੇਗਾ। ਯਾਨੀ ਕਿ ਇਹ 40 ਪ੍ਰੋਗਰਾਮ ਜਿਨ੍ਹਾਂ ਦੀ ਲਿਸਟ ਜਿਹੜੀ ਆ ਉਹ ਮੈਂ ਸਕਰੀਨ ਤੇ ਸ਼ੇਅਰ ਕੀਤੀ ਹੈ, ਇਹ 40 ਪ੍ਰੋਗਰਾਮ ਜਿਹੜੇ ਆ ਹੁਣ ਪੂਰੀ ਤਰੀਕੇ ਦੇ ਨਾਲ ਸਸਪੈਂਡ ਹੋ ਜਾਣਗੇ। ਇੰਨਾ ਹੀ ਨਹੀਂ, ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਜੂਝ ਰਹੇ ਇਸ ਇੰਸਟੀਚਿਊਟ ਨੇ ਇੱਕ ਹੋਰ ਫੈਸਲਾ ਕੀਤਾ ਹੈ, ਆਪਣੇ ਸਟਾਫ ਦੇ ਵਿੱਚ ਵੱਡੀ ਕਟੌਤੀ ਕੀਤੀ ਹੈ।
ਯਾਨੀ ਕਿ ਉਹਦੇ ਨਾਲ ਕੁਆਲਿਟੀ ਆਫ ਐਜੂਕੇਸ਼ਨ ਦੇ ਉੱਤੇ ਵੀ ਵੱਡੀ ਸੱਟ ਵੱਜੇਗੀ, ਵੱਡਾ ਅਸਰ ਪਵੇਗਾ, ਕਿਉਂਕਿ ਸਟਾਫ ਘੱਟ ਹੋਵੇਗਾ ਤਾਂ ਉਸ ਕੰਡੀਸ਼ਨ ਦੇ ਵਿੱਚ ਚੀਜ਼ਾਂ ਮੈਨੇਜ ਕਰਨੀਆਂ ਪੈਣਗੀਆਂ ਤੇ ਜੇ ਚੀਜ਼ਾਂ ਦੇ ਨਾਲ ਸੈਕਰੀਫਾਈ ਕਰਨਾ ਪਵੇਗਾ ਤਾਂ ਉਸ ਕੰਡੀਸ਼ਨ ਦੇ ਵਿੱਚ ਜਿਹੜਾ ਇਹ ਕੁਆਲਿਟੀ ਆਫ ਐਜੂਕੇਸ਼ਨ ਹੈ, ਉਹ 'ਤੇ ਫਰਕ ਪੈਣਾ ਹੀ ਪੈਣਾ ਹੈ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਉਹ ਜਾ ਰਿਹਾ ਹੈ ਇਨਡਾਇਰੈਕਟਲੀ ਇਸ ਨੰਬਰ ਕਹਿ ਸਕਦੇ ਨੰਬਰ 1 ਚੁਆਇਸ ਹੋਣ ਵਾਲੇ ਇੰਸਟੀਚਿਊਟ ਦੇ ਇਸ ਤਰੀਕੇ ਨਾਲ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਜਾਣ ਦੇ ਨਾਲ ਕਿ ਭਈ ਕੈਨੇਡਾ ਦਾ ਖਾਸ ਕਰਕੇ ਸਟੂਡੈਂਟ ਵੀਜ਼ਾ ਕਿਹੜੇ ਪਾਸੇ ਨੂੰ ਤੁਰ ਪਿਆ ਤੇ ਖਾਸ ਕਰਕੇ ਕੈਨੇਡਾ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਟੂਡੈਂਟ ਨੂੰ ਲੈ ਕੇ ਪ੍ਰੋਗਰਾਮ ਹੋਣਗੇ, ਉਹਨਾਂ ਨੂੰ ਲੈ ਕੇ ਬਹੁਤ ਵੱਡੀ ਕਨਫਿਊਜ਼ਨ ਜਿਹੜੀ ਹੈ ਉਹ ਬਣਦੀ ਜਾ ਰਹੀ ਹੈ ਤੇ ਸਟੂਡੈਂਟ ਦੀ ਗਿਣਤੀ ਜਿਹੜੀ ਹੈ ਉਹ ਵੀ ਬਹੁਤ ਲੋਅਰ ਲੈਵਲ ਤੱਕ ਡਿੱਗ ਸਕਦੀ ਹੈ। ਸੋ ਉਮੀਦ ਕਰਦਾ ਹਾਂ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਅਸੀਂ ਤੁਹਾਡੀ ਗੱਲ ਕਰਦੇ ਆ, ਕੋਸ਼ਿਸ਼ ਕਰਦੇ ਹੁੰਦੇ ਆ ਕਿ ਪ੍ਰੋ ਤੁਹਾਡੇ ਵੀਡੀਓ ਬਣਾਈ ਜਾਵੇ, ਕਿਸੇ ਤਰ੍ਹਾਂ ਦਾ ਪ੍ਰਮੋਸ਼ਨਲ ਕੰਟੈਂਟ ਤਿਆਰ ਨਾ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਣੇ ਯਾਰਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।